ਫੌਜਦਾਰੀ ਕਾਨੂੰਨਾਂ ਨਾਲ ਸੰਬੰਧਿਤ ਤਿੰਨ ਬਿੱਲ ਲੰਘੇ ਦਿਨ ਉਸ ਵੇਲੇ ਪਾਸ ਕੀਤੇ ਗਏ ਜਦੋਂ ਸਦਨ ਦੇ ਵਿੱਚੋਂ 143 ਦੇ ਕਰੀਬ, ਦੋਵੇਂ ਸਦਨਾਂ ਦੇ 143 ਦੇ ਕਰੀਬ ਸਾਂਸਦ ਮੁਅੱਤਲ ਕਰ ਦਿੱਤੇ ਗਏ ਸੀ। ਹੈਰਾਨੀ ਦੀ ਗੱਲ ਹੈ, ਉਸ ਵੇਲੇ ਇਹ ਕੀਤਾ ਗਿਆ ਜਦੋਂ ਵਿਰੋਧੀ ਧਿਰ ਲੋਕ ਸਭਾ ਦੇ ਵਿੱਚ ਜ਼ਿਆਦਾਤਰ ਮੌਜੂਦ ਹੀ ਨਹੀਂ ਸੀ, ਯਾਨੀ ਕਿ ਜਦੋਂ ਸੱਤਾਧਾਰੀ ਬਹੁਮਤ ਦੇ ਵਿੱਚ ਮੌਜੂਦ ਸੀ, ਜ਼ਿਆਦਾਤਰ ਸੱਤਾਧਾਰੀ ਪਾਰਟੀ ਦੇ ਮੈਂਬਰ ਹੀ ਮੌਜੂਦ ਸਨ, ਇੱਕਾ ਦੁੱਕਾ ਵਿਰੋਧੀ ਧਿਰ ਦੇ ਮੈਂਬਰ ਸਨ, ਪਰ ਤਾਂ ਵੀ ਇਹ ਤਿੰਨ ਬਿੱਲ ਪਾਸ ਕਰ ਦਿੱਤੇ ਗਏ ਨੇ, ਫੌਜਦਾਰੀ ਦੇ ਬਿੱਲ ਪਾਸ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਹੁਣ IPC ਅਤੇ CRPC ਦੀ ਥਾਂ ਲੈਣ ਵਾਲੇ ਨਵੇਂ ਬਿੱਲ ਆ ਚੁੱਕੇ ਨੇ। IPC CRPC ਨੂੰ ਬਰਤਾਨਵੀ ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਦੱਸਿਆ ਗਿਆ ਤੇ ਉਹਨਾਂ ਦੀ ਥਾਂ ਦੇ ਉੱਤੇ ਹੁਣ ਨਵੇਂ ਬਿੱਲ ਪੇਸ਼ ਕੀਤੇ ਗਏ ਨੇ ਔਰ ਇਹਨਾਂ ਨਵੇਂ ਬਿੱਲਾਂ ਦੇ ਆਧਾਰ ਦੇ ਉੱਤੇ ਹੀ ਹੁਣ ਅੱਗੇ ਕਾਨੂੰਨ ਬਣ ਸਕਦੇ ਨੇ। ਜਦੋਂ ਇਹ ਬਿੱਲ ਬਤੌਰ ਕਾਨੂੰਨ ਪਾਸ ਹੋ ਜਾਣਗੇ ਤੇ ਉਸ ਆਧਾਰ ਦੇ ਉੱਤੇ ਹੀ ਅਗਲੀ ਜਿਹੜੀ ਨਿਆਂ ਪ੍ਰਣਾਲੀ ਹੈਗੀ ਆ, ਕਾਨੂੰਨ ਪ੍ਰਣਾਲੀ ਹੈਗੀ ਹੈ, ਉਹ ਕੰਮ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨ ਇਹਨਾਂ ਤਿੰਨ ਬਿੱਲਾਂ ਨੂੰ ਲੋਕ ਸਭਾ ਦੇ ਵਿੱਚ ਪਾਸ ਕੀਤਾ ਗਿਆ ਔਰ ਇਹਨਾਂ ਨੂੰ ਲੈ ਕੇ ਵਿਵਾਦ ਭਖਿਆ ਹੋਇਆ, ਕਿਉਂਕਿ ਇਹ ਉਹ ਬਿੱਲਸ ਨੇ ਜਿਨ੍ਹਾਂ ਨੂੰ ਲੈ ਕੇ ਵਿਰੋਧੀ ਧਿਰਾਂ ਲੰਮੇ ਸਮੇਂ ਤੋਂ ਲੈ ਕੇ ਇਤਰਾਜ਼ ਜਤਾ ਰਹੀਆਂ ਸਨ, ਵਿਰੋਧੀ ਧਿਰ ਦੇ MPs ਲੰਮੇ ਸਮੇਂ ਤੋਂ ਲੈ ਕੇ ਇਤਰਾਜ਼ ਜਤਾ ਰਹੇ ਸਨ, ਜਿਸ ਦੇ ਨਾਲ ਸ਼ਾਇਦ ਕੇਂਦਰ ਸਰਕਾਰ ਕੋਲ ਅਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਹੋ ਜਿਹੀਆਂ ਸ਼ਕਤੀਆਂ ਆ ਜਾਣਗੀਆਂ ਜਿਨ੍ਹਾਂ ਨੂੰ ਸ਼ਾਇਦ ਸੂਬੇ ਦੀ ਸਰਕਾਰ ਵੀ ਨਾ ਰੋਕ ਸਕੇ। ਗੱਲਬਾਤ ਕਰਦੇ ਹਾਂ ਇਹਨਾਂ ਤਿੰਨ ਫੌਜਦਾਰੀ ਨਵੇਂ ਬਿੱਲਾਂ ਦੇ ਬਾਰੇ ਦੇ ਵਿੱਚ, ਕਿਉਂਕਿ ਚਰਚਾ ਇਹਨਾਂ ਦੇ ਉੱਤੇ ਬਣੀ ਹੋਈ ਹੈ। ਇਹਨਾਂ ਨਵੇਂ ਬਿੱਲਾਂ ਦੇ ਵਿੱਚ ਜਿਹੜੇ ਨਾਮ ਦਾਇਰ ਕੀਤੇ ਗਏ ਨੇ ਹੁਣ ਤੱਕ, ਉਹ ਭਾਰਤੀ ਨਿਆਂ ਸੰਹਿਤ, ਇਸ ਤੋਂ ਇਲਾਵਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤ ਅਤੇ ਭਾਰਤੀ ਸਾਕਸ਼ਯ ਬਿੱਲ, ਇਹ ਤਿੰਨ ਬਿੱਲ ਨੇ ਜਿਹੜੇ ਪੇਸ਼ ਕੀਤੇ ਗਏ ਨੇ। ਇੱਕ ਭਾਰਤੀ ਨਿਆਂ ਸੰਹਿਤ, ਇੱਕ ਭਾਰਤੀ ਨਾਗਰਿਕ ਸੁਰੱਖਿਆ ਸੰਹਿਤ ਔਰ ਇੱਕ ਸਾਕਸ਼ਯ ਸੰਹਿਤ ਬਿੱਲ ਜਿਹੜਾ ਉਹ ਪਾਸ ਕੀਤਾ ਗਿਆ। ਦਰਅਸਲ ਰਾਜ ਧਰੋਹ ਨੂੰ ਅਪਰਾਧ ਦੀ ਸ਼੍ਰੇਣੀ ਦੇ ਵਿੱਚੋਂ ਖਤਮ ਕਰ ਦਿੱਤਾ ਗਿਆ। ਰਾਜ ਧਰੋਹ ਨੂੰ ਅਪਰਾਧ ਦੀ ਸ਼੍ਰੇਣੀ ਤੋਂ ਖਤਮ ਕੀਤਾ ਗਿਆ, ਪਰ ਸਰਕਾਰ ਦੇ ਵਿਰੁੱਧ ਅਪਰਾਧਾਂ ਦੀ ਇੱਕ ਸ਼੍ਰੇਣੀ ਬਣਾਈ ਗਈ ਹੈ ਨਵੀਂ, ਜਿਸ ਦੇ ਵਿੱਚ ਰਾਜ ਧਰੋਹ ਨੂੰ ਪਾ ਦਿੱਤਾ ਗਿਆ। ਹੁਣ ਰਾਜ ਧਰੋਹ ਕੀ ਹੈ ਤੇ ਦੇਸ਼ ਧਰੋਹ ਕੀ ਹੈ, ਉਸ ਬਾਰੇ ਵੀ ਅਮਿਤ ਸ਼ਾਹ ਨੇ ਬਾਖੂਬੀ ਆਪਣੇ ਭਾਸ਼ਣ ਦੇ ਵਿੱਚ ਦੱਸਿਆ ਆ, ਪਰ ਉਸ ਦੇ ਉੱਤੇ ਵੀ ਇਤਰਾਜ਼ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਰਾਜ ਧਰੋਹ ਤੇ ਦੇਸ਼ ਧਰੋਹ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਅਮਿਤ ਸ਼ਾਹ ਨੇ ਸਾਫ਼ ਕਰ ਦਿੱਤਾ ਕਿ ਕੇਂਦਰ ਸਰਕਾਰ ਦੇ ਖਿਲਾਫ ਜਿੰਨਾ ਮਰਜ਼ੀ ਕੋਈ ਬੋਲ ਸਕਦਾ ਹੈ, ਪਰ ਜੇ ਦੇਸ਼ ਦੇ ਖਿਲਾਫ ਬੋਲਿਆ ਜਾਵੇਗਾ ਤੇ ਉਹ ਹਰਗਿਜ਼ ਵੀ ਮਨਜ਼ੂਰ ਨਹੀਂ ਕੀਤਾ ਜਾਵੇਗਾ। ਯਾਨੀ ਕਿ ਦੇਸ਼ ਧਰੋਹ ਤਾਂ ਬਰਕਰਾਰ ਹੈਗਾ ਆ, ਦੇਸ਼ ਧਰੋਹ ਦੇ ਖਿਲਾਫ ਕਾਰਵਾਈ ਵੀ ਹੋਵੇਗੀ, ਪਰ ਰਾਜ ਧਰੋਹ ਨੂੰ ਖਤਮ ਕਰ ਦਿੱਤਾ ਗਿਆ। ਰਾਜ ਧਰੋਹ ਨਾਮਕ ਕੋਈ ਚੀਜ਼ ਜਿਹੜੀ ਹੈ ਉਹ ਨਹੀਂ ਰੱਖੀ ਗਈ। ਹਾਲਾਂਕਿ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਰਾਜ ਧਰੋਹ ਦੇ ਅਧੀਨ ਜਿਹੜੀਆਂ ਪ੍ਰੋਸੀਡਿੰਗਸ ਸੀਗੀਆਂ, ਉਹ ਸਰਕਾਰ ਦੇ ਖਿਲਾਫ ਅਪਰਾਧਾਂ ਦੇ ਅਧੀਨ ਜਿਹੜੀ ਇੱਕ ਨਵੀਂ ਸ਼੍ਰੇਣੀ ਬਣਾਈ ਗਈ ਹੈ ਉੱਥੇ ਪਾਈ ਗਈ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਵਿਰੋਧੀ ਧਿਰ ਉੱਕਾ ਹੀ ਮੌਜੂਦ ਨਹੀਂ ਸੀ ਸਦਨ ਦੇ ਵਿੱਚ, ਉੱਥੇ ਇਹ ਇਤਰਾਜ਼ ਚੱਕਿਆ ਗਿਆ ਕਿਉਂਕਿ 143 ਦੇ ਕਰੀਬ ਦੋਵੇਂ ਸਦਨਾਂ ਦੇ ਮੈਂਬਰਸ ਜਿਹੜੇ ਨੇ ਉਹ ਬਾਹਰ ਕੱਢ ਦਿੱਤੇ ਗਏ ਸੀ ਔਰ ਉਸੇ ਨੂੰ ਲੈ ਕੇ ਜਿੱਥੇ ਅੰਦਰ ਇੱਕਾ ਦੁੱਕਾ ਬੈਠੇ ਹੋਏ ਸੀ ਉਹਨਾਂ ਨੇ ਇਤਰਾਜ਼ ਖੜਾ ਕੀਤਾ। ਜੇ ਗੱਲ ਕਰੀਏ ਅਸਾਦੁਦੀਨ ਓਵੈਸੀ ਦੀ, ਤਾਂ ਉਹਨਾਂ ਨੇ ਇਤਰਾਜ਼ ਚੁੱਕਦਿਆਂ ਸਾਫ਼ ਕਿਹਾ ਕਿ ਇਹਨਾਂ ਨਵੇਂ ਬਿੱਲਾਂ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਹੜੀ ਪੁਲਿਸ ਪ੍ਰਸ਼ਾਸਨ ਹੈਗਾ ਆ, ਉਹ ਸਾਫ਼ ਤੌਰ ਦੇ ਉੱਤੇ ਜੱਜ ਵੀ ਬਣ ਜਾਏਗਾ, ਜਿਊਰੀ ਵੀ ਬਣ ਜਾਏਗਾ ਤੇ ਜੱਲਾਦ ਵੀ ਬਣ ਜਾਏਗਾ। ਇਹ ਤਿੰਨੋਂ ਅਖਤਿਆਰ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਨੂੰ ਮਿਲ ਜਾਣਗੇ ਇਸ ਦੇ ਨਾਲ, ਕਿਉਂਕਿ ਇਸ ਦੇ ਉੱਤੇ ਪ੍ਰਸ਼ਾਸਨ ਨੂੰ ਨਿਗਾਹ ਰੱਖਣ ਵਾਲਾ ਕੋਈ ਵੀ ਨਹੀਂ ਹੋਵੇਗਾ। ਖੈਰ, ਅਸਾਦੁੱਦੀਨ ਓਵੈਸੀ ਦੇ ਇਤਰਾਜ਼ ਦੇ ਬਾਵਜੂਦ ਵੀ ਇਹ ਬਿੱਲ ਜਿਹੜੇ ਨੇ ਉਹ ਲੋਕ ਸਭਾ ਦੇ ਵਿੱਚ ਪਾਸ ਕੀਤੇ ਗਏ ਨੇ। ਅਮਿਤ ਸ਼ਾਹ ਨੇ ਸਾਫ਼ ਤੌਰ ਤੇ ਅਸਾਦੁੱਦੀਨ ਓਵੈਸੀ ਦਾ ਵੀ ਜਵਾਬ ਦਿੱਤਾ ਆ ਔਰ ਨਾਲ ਦੀ ਨਾਲ ਉਹਨਾਂ ਨੂੰ ਦੇਸ਼ ਧਰੋਹ ਤੇ ਰਾਜ ਧਰੋਹ ਦੇ ਵਿੱਚ ਵੀ ਮਤਲਬ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਨਵੇਂ ਬਿੱਲਾਂ ਦੇ ਵਿੱਚ ਰਾਜ ਧਰੋਹ ਤੇ ਦੇਸ਼ ਧਰੋਹ ਦੀ ਕੀ ਹੈਸੀਅਤ ਹੈਗੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਹੰਗਾਮੀਆਂ ਮੀਟਿੰਗ ਰਹੀ ਹੈ। ਇੱਕ ਸਦਨ ਦਾ ਹੰਗਾਮੀਆਂ ਦਿਨ ਰਿਹਾ ਜਿੱਥੇ 143 ਦੇ ਕਰੀਬ ਸੰਸਦ ਮੈਂਬਰ ਜਿਹੜੇ ਦੋਵੇਂ ਸਦਨਾਂ ਦੇ ਸੀਗੇ ਉਹ ਮੁਅੱਤਲ ਕੀਤੇ ਹੋਏ ਸੀ, ਪਰ ਅੰਦਰ ਬੈਠੇ ਕੁਝ ਇੱਕਾ ਦੁੱਕਾ ਵਿਰੋਧੀਆਂ ਦੇ ਹੁੰਦਿਆਂ ਹੋਇਆਂ ਲੋਕ ਸਭਾ ਦੇ ਵਿੱਚ ਤਿੰਨ ਫੌਜਦਾਰੀ ਬਿੱਲ ਪਾਸ ਕਰ ਦਿੱਤੇ ਗਏ ਨੇ ਔਰ ਇਹਨਾਂ ਬਿੱਲਾਂ ਨੂੰ ਪਾਸ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਨਵੇਂ ਤਰੀਕੇ ਦਾ ਨਿਆਂ ਜਿਹੜਾ ਆ ਉਹ ਇਜਾਦ ਕੀਤਾ ਜਾ ਰਿਹਾ, ਨਵੇਂ ਤਰੀਕੇ ਦੀ ਨਿਆਂ ਪ੍ਰਣਾਲੀ ਇਜਾਦ ਕੀਤੀ ਜਾ ਰਹੀ ਹੈ। ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਨਿਆਂ ਪ੍ਰਣਾਲੀ ਕਿਸ ਤਰ੍ਹਾਂ ਦੀ ਇਜਾਦ ਹੋ ਰਹੀ ਹੈ ਔਰ ਕੀ ਇਸ ਦੇ ਪ੍ਰਭਾਵ ਹੋ ਸਕਦੇ ਨੇ, ਕਿਉਂਕਿ ਜੇ ਗੱਲ ਕਰੀਏ ਇਹਨਾਂ ਤਿੰਨ ਬਿੱਲਾਂ ਦੀ ਤੇ ਇਹਨਾਂ ਤਿੰਨ ਬਿੱਲਾਂ ਦੇ ਵਿੱਚ ਸਡੀਸ਼ਨ ਦੀ ਚਰਚਾ ਵੀ ਕੀਤੀ ਜਾ ਰਹੀ ਹੈ। ਸਡੀਸ਼ਨ ਦੇ ਇਲਜ਼ਾਮ ਲੱਗਦੇ ਨੇ ਤੇ ਉਹਦਾ ਖੁਲਾਸਾ ਵੀ ਦਿੱਤਾ ਗਿਆ। ਜੇ ਸਡੀਸ਼ਨ ਦੀ ਪਰਿਭਾਸ਼ਾ ਦੇਖੀ ਜਾਵੇ ਤਾਂ ਉਹ ਸਟੇਟ ਦੇ ਖਿਲਾਫ ਬੋਲੀ ਗਈ, ਯਾਨੀ ਕਿ ਸਟੇਟ ਨੂੰ ਕੰਟਰੋਲ ਕਰਨ ਵਾਲੇ ਅਦਾਰੇ ਦੀ, ਖਾਸ ਕਰਕੇ ਇੱਕ ਸੈਂਟਰਲ ਗਵਰਨਮੈਂਟ ਦੇ ਖਿਲਾਫ ਬੋਲੇ ਗਏ ਇਲਜ਼ਾਮ ਹੁੰਦੇ ਨੇ ਜਿਹੜੇ ਸਡੀਸ਼ਨ ਅਖਵਾਉਂਦੇ ਨੇ, ਜਿਹਦਾ ਉੱਤੇ ਸਡੀਸ਼ਨ ਦਾ ਅਪਰਾਧ ਜਿਹੜਾ ਲੱਗਦਾ ਆ। ਖੈਰ, ਸਡੀਸ਼ਨ ਦੀ ਪਰਿਭਾਸ਼ਾ ਬਦਲਣ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਹੈ, ਪਰ ਇਸ ਮਾਮਲੇ ਨੂੰ ਲੈ ਕੇ ਅਸਾਦੁੱਦੀਨ ਓਵੈਸੀ ਅਤੇ ਬਾਕੀ ਮੌਜੂਦ ਵਿਰੋਧੀਆਂ ਨੇ ਆਵਾਜ਼ ਚੱਕੀ, ਪਰ ਉਹਨਾਂ ਦੀ ਆਵਾਜ਼ ਨੂੰ ਦੱਬ ਦਿੱਤਾ ਗਿਆ, ਇਹ ਜਿਹੜੇ ਇਲਜ਼ਾਮ ਲਗਾਏ ਗਏ। ਹਾਲਾਂਕਿ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਸਡੀਸ਼ਨ ਦੀ ਪਰਿਭਾਸ਼ਾ ਬਦਲ ਕੇ ਫਰੀਡਮ ਆਫ ਸਪੀਚ the right ਜਿਹੜਾ ਹੈਗਾ ਹੈ ਲੋਕਾਂ ਦਾ, ਉਹ ਖੋਹ ਲਿਆ ਜਾਵੇਗਾ, ਯਾਨੀ ਕਿ ਫਰੀਡਮ ਆਫ ਸਪੀਚ ਦੇ ਅਧੀਨ ਲੋਕ ਆਪਣੇ ਵਿਚਾਰ ਨਹੀਂ ਪ੍ਰਗਟ ਕਰ ਸਕਣਗੇ ਤੇ ਉਹਨਾਂ ਦੇ ਉੱਤੇ UAPA ਵਰਗੇ ਸਖਤ ਕਾਨੂੰਨ ਲਗਾਏ ਜਾ ਸਕਣਗੇ। ਸਡੀਸ਼ਨ ਦੇ ਹਵਾਲੇ ਦੇ ਨਾਲ ਇਹ ਸਮਝਾਉਣ ਦੀ ਕੋਸ਼ਿਸ਼ ਜਿਹੜੀ ਵਿਰੋਧੀ ਪਾਰਟੀਆਂ ਵੱਲੋਂ ਕੀਤੀ ਗਈ ਹੈ, ਪਰ ਉਹਨਾਂ ਦੀ ਆਵਾਜ਼ ਨੂੰ ਜੇ ਜਿਸ ਤਰ੍ਹਾਂ ਇਲਜ਼ਾਮ ਲੱਗੇ ਨੇ ਕਿ ਦਬਾਉਣ ਦੀ ਕੋਸ਼ਿਸ਼ ਕੇਂਦਰ ਵੱਲੋਂ ਕਰ ਦਿੱਤੀ ਗਈ ਔਰ ਦਬਾਏ ਗਏ ਵੀ ਨਹੀਂ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਖਰਕਾਰ ਤਿੰਨ ਬਿੱਲ ਜਿਹੜੇ ਨੇ ਉਹ ਪਾਸ ਕਰ ਦਿੱਤੇ ਜਾਂਦੇ ਨੇ। ਇਹਨਾਂ ਤਿੰਨਾਂ ਬਿੱਲਾਂ ਦੇ ਪਾਸ ਹੋਣ ਤੋਂ ਬਾਅਦ ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ, ਇਸ ਉੱਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਤਾਂ ਉਹ ਸਾਰੇ ਐਮਪੀ ਸੀ ਜਿਹੜੇ ਮੁਅੱਤਲ ਕਰ ਦਿੱਤੇ ਗਏ, ਉਹਨਾਂ ਦੇ ਵਿੱਚ 97 ਲੋਕ ਸਭਾ ਦੇ ਉਹ ਐਮਪੀ ਸੀਗੇ ਜਿਹੜੇ ਵਿਰੋਧੀ ਪਾਰਟੀਆਂ ਨਾਲ ਤਾਲੁਕ ਰੱਖਦੇ ਸੀ ਔਰ ਆਖਰਕਾਰ ਉਹਨਾਂ ਦੇ ਨਾ ਹੋਣ ਦੇ ਚੱਲਦੇ ਇਹਨਾਂ ਬਿੱਲਾਂ ਨੂੰ ਪਾਸ ਕਰਨਾ ਸੌਖਾ ਸੀ। ਔਰ ਇਹੀ ਉਹਨਾਂ ਨੇ ਇਤਰਾਜ਼ ਜਤਾਇਆ ਕਿ ਉਹਨਾਂ ਨੂੰ ਬਾਹਰ ਕੱਢਣ ਦਾ ਅਸਲ ਮਕਸਦ ਇਹੀ ਸੀ ਕਿ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਆਸਾਨੀ ਦੇ ਨਾਲ ਇਹ ਤਿੰਨ ਬਿੱਲ ਪਾਸ ਕਰ ਦਿੱਤੇ ਜਾਣ, ਕਿਉਂਕਿ ਬਹੁਤ ਦੇਰ ਤੋਂ ਜਿਹੜੇ ਵਿਰੋਧੀ ਧਿਰ ਦੇ ਐਮਪੀ ਸੀਗੇ ਉਹ ਇਸ ਨਵੇਂ ਲਿਆਉਣ ਵਾਲੇ ਬਿੱਲ ਦੀ ਵਿਰੋਧਤਾ ਕਰ ਰਹੇ ਸੀ, ਇਹਨਾਂ ਤਿੰਨ ਬਿੱਲਾਂ ਦੀ ਵਿਰੋਧਤਾ ਕਰ ਰਹੇ ਸੀ, ਜਿਨ੍ਹਾਂ ਨੂੰ ਜਲਦ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰਨ ਦੇ ਮੋਡ ਦੇ ਵਿੱਚ ਕੇਂਦਰ ਸਰਕਾਰ ਹੋ ਸਕਦੀ ਹੈ। ਪਰ ਆਉਣ ਵਾਲਾ ਸਮਾਂ ਹੁਣ ਦੇਖਣਾ ਹੋਵੇਗਾ ਕੀ ਲਿਆਵੇਗਾ। ਇੱਕ ਪਾਸੇ ਤਾਂ ਵਿਰੋਧੀ ਧਿਰ ਦੇ ਸੰਸਦ ਮੈਂਬਰ ਨੇ ਜਿਹੜੇ ਬਾਹਰ ਕੱਢ ਦਿੱਤੇ ਗਏ ਨੇ, ਮੁਅੱਤਲ ਕਰ ਦਿੱਤੇ ਗਏ ਨੇ, ਪਰ ਸੰਸਦ ਦੇ ਅੰਦਰ, ਸਦਨ ਦੇ ਅੰਦਰ ਤਿੰਨ ਬਿੱਲ ਜਿਹੜੇ ਪੇਸ਼ ਕਰ ਦਿੱਤੇ ਗਏ ਨੇ, ਪਾਸ ਕਰ ਦਿੱਤੇ ਗਏ ਨੇ। ਹੁਣ ਇਹਨਾਂ ਨੂੰ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਵੱਲ ਆਗਾਜ਼ ਕੀਤਾ ਜਾਵੇਗਾ। ਜੋ ਵੀ ਹੋਏਗਾ, ਤੁਹਾਨੂੰ ਉਦੋਂ ਤੱਕ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.